ਮਹਿਜ ਇੱਕ 1.5 ਕਿੱਲਾ ਜ਼ਮੀਨ ਆ ਤੇ ਵਿੱਚ ਬੋਰ ਸੀ, ਨਾ ਤਾਂ ਬੋਰ ਕਿਤੇ ਦਿਸ ਰਿਹਾ ਏ ਤੇ ਨਾ ਹੀ ਬਿਜਲੀ ਵਾਲਾ ਟਰਾਂਸਫਾਰਮ ਦਿਸ ਰਿਹਾ ਏ ਤੇ ਨਾ ਹੀ ਕਿਤੇ ਝੋਨਾ ਦਿਸ ਰਿਹਾ। ਦਿਸ ਰਿਹਾ ਏ ਤੇ ਪਾਣੀ ਜਾਂ ਬਿਲਕੁਲ ਰੇਤ ਮਿੱਟੀ।
ਝੋਨਾ ਲਾਇਆ ਸੀ, ਉਹ ਉੱਥੇ ਸਾਹਮਣੇ ਬੋਰ ਆ, ਉੱਥੇ ਹੀ ਟਰਾਂਸਫਾਰਮ ਆ। 23 ਤੋਂ ਬਾਅਦ ਆ ਝੋਨਾ ਲਾਇਆ ਤੇ ਝੋਨਾ ਵੀ ਨਹੀਂ ਗਾ ਐਤਕੀ 25 ਚ ਰਿਹਾ। ਤੇ ਹੁਣ ਟਰਾਂਸਫਾਰਮ ਦਾ ਪਤਾ ਨਹੀਂ ਕਿੱਥੇ ਚਲੇ ਗਿਆ, ਬੋਰ ਦਾ ਪਤਾ ਨਹੀਂ ਹੈਗਾ ਵਾ ਚਾਹੇ ਨਹੀਂ ਹੈਗਾ। ਜਦੋਂ ਕਿਤੇ ਰੇਤਾਂ ਪੁੱਟਾਂਗੇ, ਹੁਣ ਪਤਾ ਨਹੀਂ ਕਿ ਬੋਰ ਵੀ ਟੁੱਟ ਕੇ ਚਲੇ ਗਿਆ ਪਿਛਲੀ ਵਾਰ। ਪਿਛਲੀ ਵਾਰ ਵੀ 23 ਚ ਬੋਰ ਮੇਰਾ ਖਰਾਬ ਹੋ ਗਿਆ ਸੀ। ਤੇ ਹੁਣ ਵੀ ਜਾਪਦਾ ਵਾ ਵੀ ਬੋਰ ਹੈਗਾ ਹੀ ਨਹੀਂ।
ਸਰਕਾਰ ਨੇ ਕਿਹਾ ਜਿਸ ਦਾ ਖੇਤ ਉਸ ਦੀ ਰੇਤ, ਹੁਣ ਕੀ ਇੱਥੇ ਤੁਹਾਨੂੰ ਲੱਗਦਾ?
ਉਹ ਤਾਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਜੇ ਰੇਤ ਚੰਗੀ ਹੋਊਗੀ ਤੇ ਅਸੀਂ ਵੇਚਾਂਗੇ। ਤੇ ਬਾਕੀ ਜੇ ਆਹ ਹਿਸਾਬ ਲਾਈਏ ਤੇ ਮੈਂ ਇਹਦੇ ਤੋਂ ਕੀ ਵੇਚਣਾ, ਮੈਂ ਤਾਂ ਫਿਰ ਪਾਣੀ ਵੇਚੂੰਗਾ। ਅਸੀਂ ਝੋਲੀ ਅੱਡਦੇ ਆਂ, ਝੋਲੀ ਅੱਡਣ ਨੂੰ ਜੀ ਨਹੀਂ ਕਰਦਾ। ਪਰ ਜਦੋਂ ਕੋਲੇ ਨਹੀਂ ਕੁਛ, ਹਰੇਕ ਦਾਨੀ ਸੱਜਣ ਨੂੰ ਆਹਨੇ ਆਂ ਵੀ ਸਾਡੀ ਮਦਦ ਕੀਤੀ ਜਾਵੇ। ਉਹ ਰੋ ਕੇ ਵੀ ਦੱਸ ਸਕਦੇ ਆਂ, ਪਰ ਅਸੀਂ ਆਪਦੇ ਮਨ ਭਰੇ ਹੋਏ। ਜੇ ਕੋਈ ਰੋਣ ਆਉਂਦਾ ਵਾ, ਜਦੋਂ ਕੋਲ ਹੀ ਨਹੀਂ ਕੁਛ ਰਹਿ ਗਿਆ।
ਰੋਣ ਆਉਂਦਾ। ਅਸੀਂ ਲਾਲ ਸਿੰਘ ਵਾਲੀ ਦੇ ਵਿੱਚ ਖੜੇ ਆਂ ਬੰਨ੍ਹ ਦੇ ਉੱਤੇ, ਤਾਂ ਮੈਂ ਕਰਾਂ ਕੈਮਰਾਮੈਨ ਵੀਰ ਨੂੰ ਕਹੂੰਗਾ ਤਸਵੀਰ ਵਿਖਾਈ ਜਾਵੇ। ਇੱਥੇ ਇੱਕ ਛੋਟੇ ਕਿਸਾਨ ਦੀ ਜਿਹੜੀ ਦਰਦ ਭਰੀ ਕਹਾਣੀ ਜਿਹੜੀ ਦਰਸ਼ਕਾਂ ਦੇ ਸਾਹਮਣੇ ਲੈ ਕੇ ਆਏ ਆਂ, ਜਿਹਦੀ ਮਹਿਜ ਇੱਕ 1.5 ਕਿੱਲਾ ਜ਼ਮੀਨ ਆ ਤੇ ਵਿੱਚ ਬੋਰ ਸੀ, ਨਾ ਤਾਂ ਬੋਰ ਕਿਤੇ ਦਿਸ ਰਿਹਾ ਏ ਤੇ ਨਾ ਹੀ ਬਿਜਲੀ ਵਾਲਾ ਟਰਾਂਸਫਾਰਮ ਦਿਸ ਰਿਹਾ ਏ ਤੇ ਨਾ ਹੀ ਕਿਤੇ ਝੋਨਾ ਦਿਸ ਰਿਹਾ। ਦਿਸ ਰਿਹਾ ਏ ਤੇ ਪਾਣੀ ਜਾਂ ਬਿਲਕੁਲ ਰੇਤ ਮਿੱਟੀ। ਤਾਂ ਬੜੇ ਇੱਥੇ ਸਰਕਾਰਾਂ ਇਹ ਵੀ ਕਹਿੰਦੀਆਂ ਜਿਸ ਦਾ ਖੇਤ ਤੇ ਉਸ ਦੀ ਰੇਤ, ਪਰ ਇੱਥੇ ਦੱਸਣਯੋਗ ਇਹ ਵੀ ਗੱਲਬਾਤ ਕਰਕੇ ਜਾਣਾਂਗੇ ਕਿ ਜਿਹੜੇ ਕਿਸਾਨ 1.5 ਕਿੱਲੇ ਜ਼ਮੀਨ ਆ, ਉਹਦੇ ਕੋਲ ਟਰੈਕਟਰ ਹੀ ਹੈ ਨਹੀਂ, ਰੇਤ ਉਹ ਕੱਢੂਗਾ ਕਿੱਥੋਂ ਤੇ ਵੇਚੂਗਾ ਕਿੱਥੇ? ਇਹ ਵੀ ਗੱਲਬਾਤ ਕਰਾਂਗੇ, ਕਿਉਂਕਿ ਜੇ ਬੋਰ ਕਰਾਈਏ ਅੱਜ ਤੇ ਲੱਖ ਤੋਂ 1.5, 2 ਲੱਖ ਰੁਪਇਆ ਖਰਚਾ ਆਉਂਦਾ ਏ। ਜੇ ਟਰਾਂਸਫਾਰਮ ਦਿਸਦਾ ਹੀ ਨਹੀਂ ਆ, ਪਤਾ ਨਹੀਂ ਰੁੜ੍ਹ ਕੇ ਉਹ ਪਾਕਿਸਤਾਨ ਚਲੇ ਗਏ, ਰੇਤ ਦੇ ਥੱਲੇ ਦੱਬਿਆ ਗਿਆ ਜਾਂ ਪਾਣੀ ਦੇ ਥੱਲੇ ਦੱਬਿਆ। ਆਪਾਂ ਗੱਲਬਾਤ ਕਰਕੇ ਜਾਣਦੇ ਹਾਂ। ਭਾਜੀ, ਕੀ ਨਾਂ ਜੇ, ਕਿਹੜਾ ਪਿੰਡ ਹੈ?
ਅਵਤਾਰ ਸਿੰਘ, ਬਸਤੀ ਲਾਲ ਸਿੰਘ ਵਾਲੀ, ਜਿੱਥੋਂ 23 ਦੇ ਵਿੱਚ ਬੰਨ੍ਹ ਟੁੱਟਾ ਸੀ।
ਅੱਛਾ ਜੀ, ਤੇ ਇਹ ਵੀ ਸਾਨੂੰ ਦੱਸਿਓ ਕਿ 1.5 ਕਿੱਲਾ ਪੈਲੀ ਆ, ਉਹ ਕੀ ਇੱਥੇ ਬੀਜਿਆ ਸੀ ਤੇ ਕਿਹੜਾ ਬੋਰ ਸੀ, ਕਿਹੜਾ ਟਰਾਂਸਫਾਰਮ ਸੀ?
ਇੱਥੇ ਲਾਇਆ ਸੀ ਝੋਨਾ 23 ਤੋਂ ਬਾਅਦ ਹੁਣ। ਅੱਛਾ। ਝੋਨਾ ਲਾਇਆ ਸੀ। ਉਹ ਉੱਥੇ ਸਾਹਮਣੇ ਬੋਰ ਆ, ਉੱਥੇ ਹੀ ਟਰਾਂਸਫਾਰਮ ਆ। 23 ਤੋਂ ਬਾਅਦ ਆ ਝੋਨਾ ਲਾਇਆ ਤੇ ਝੋਨਾ ਵੀ ਨਹੀਂ ਗਾ ਐਤਕੀ 25 ਚ ਰਿਹਾ। ਤੇ ਹੁਣ ਟਰਾਂਸਫਾਰਮ ਦਾ ਪਤਾ ਨਹੀਂ ਕਿੱਥੇ ਚਲੇ ਗਿਆ, ਬੋਰ ਦਾ ਪਤਾ ਨਹੀਂ ਹੈਗਾ ਵਾ ਚਾਹੇ ਨਹੀਂ ਹੈਗਾ। ਜਦੋਂ ਕਿਤੇ ਰੇਤਾਂ ਪੁੱਟਾਂਗੇ, ਹੁਣ ਪਤਾ ਨਹੀਂ ਕਿ ਬੋਰ ਵੀ ਟੁੱਟ ਕੇ ਚਲੇ ਗਿਆ ਪਿਛਲੀ ਵਾਰ। ਪਿਛਲੀ ਵਾਰ ਵੀ 23 ਚ ਬੋਰ ਮੇਰਾ ਖਰਾਬ ਹੋ ਗਿਆ ਸੀ। ਤੇ ਹੁਣ ਵੀ ਜਾਪਦਾ ਵਾ ਵੀ ਬੋਰ ਹੈਗਾ ਹੀ ਨਹੀਂ।
ਮੈਂ ਭਾਜੀ ਜ਼ਰੂਰ ਪੁੱਛਣਾ ਚਾਹਾਂਗਾ, ਸਰਕਾਰ ਨੇ ਕਿਹਾ ਜਿਸ ਦਾ ਖੇਤ ਉਸ ਦੀ ਰੇਤ, ਹੁਣ ਕੀ ਇੱਥੇ ਤੁਹਾਨੂੰ ਲੱਗਦਾ?
ਉਹ ਤਾਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਜੇ ਰੇਤ ਚੰਗੀ ਹੋਊਗੀ ਤੇ ਅਸੀਂ ਵੇਚਾਂਗੇ। ਤੇ ਬਾਕੀ ਜੇ ਆਹ ਹਿਸਾਬ ਲਾਈਏ ਤੇ ਮੈਂ ਇਹਦੇ ਤੋਂ ਕੀ ਵੇਚਣਾ, ਮੈਂ ਤਾਂ ਫਿਰ ਪਾਣੀ ਵੇਚੂੰਗਾ। ਹਾਂ। ਵੀ ਜਿਹਦੇ ਵਿੱਚ ਟੋਇਆ ਪਿਆ ਐਤਕੀ ਵੀ, ਹਾਂ। ਇੱਥੋਂ ਮੈਂ ਕੀ ਵੇਚੂੰਗਾ? ਇਹ ਤਾਏ ਦਾ ਪੁੱਤ, ਇਹਨਾਂ ਦੀ ਉਹ 10 ਕਿੱਲੇ ਜ਼ਮੀਨ ਆ, 10 ਕਿੱਲਿਆਂ ਜ਼ਮੀਨ ਦੇ ਵਿੱਚ ਰੇਤਾਂ ਚੜ੍ਹ ਗਈ 4 ਤੋਂ 5 ਫੁੱਟ। ਜਿੰਨੇ ਚਿਰ ਨੂੰ ਸਮਾਂ ਆਉਣਾ, ਉਹ ਨਿਕਲਦੀ ਨਹੀਂ। ਕਿੱਥੋਂ ਕੱਢਾਂਗੇ?
ਜੇ ਬੋਰ ਤੇ ਗੱਲ ਕਰ ਲਈਏ ਤੇ ਬੋਰ ਤੇ ਕਿੰਨਾ ਕੁ ਖਰਚਾ ਆਉਂਦਾ ਏ, ਟਰਾਂਸਫਾਰਮ ਤੇ ਕਿੰਨਾ ਖਰਚਾ ਆਇਆ ਸੀ? ਪਹਿਲਾਂ ਵੀ ਤੁਸਾਂ ਤਾਰਾਂ ਲਵਾਈਆਂ, ਉਹ ਦਿਸ ਹੀ ਨਹੀਂ ਰਿਹਾ, ਕਿੱਧਰ ਚਲੇ ਗਿਆ?
ਪਹਿਲਾਂ ਲੱਗਾ ਸੀ ਜੀ ਰੁਪਈਆ 1.5 ਲੱਖ ਸਮੇਤ ਬੋਰ। ਅੱਛਾ। ਸਮੇਤ ਟਰਾਂਸਫਾਰਮ ਖੜ੍ਹਾ ਕਰਨ ਤੇ।
ਅੱਛਾ ਜੀ।
ਤੇ ਹੁਣ ਉਦੋਂ ਤੇ ਕਿਸੇ ਖਾਲਸਾ ਨੇ ਲਾ ਤਾ ਤੇ ਹੁਣ ਅਸੀਂ ਕਿੱਥੋਂ ਲਾਵਾਂਗੇ? ਉਦੋਂ 35 ਤੋਂ 40, 45 ਫੁੱਟ ਟੋਇਆ ਸੀ ਇੱਥੇ, ਜਿਹੜਾ ਪੂਰਿਆ ਵਾ। ਜਿੰਨੀ ਰੇਤਾਂ ਇੱਧਰ ਸਾਰੇ ਚੜ੍ਹੀ, ਉਹ ਸਾਰੇ ਇਸੇ ਟੋਏ ਚ ਆਈ। ਤੇ ਵਾਹੀ ਯੋਗ ਕੀਤੀ। ਤੇ ਹੁਣ ਜੇ ਕੋਈ ਆਊਗਾ, ਕੋਈ ਬਾਂਹ ਫੜੂਗਾ, ਫੇਰ ਹੀ ਸਾਨੂੰ ਆਸ ਹੋਊਗੀ। ਖਲੋਤਾ ਤੇ ਇੱਥੇ ਪਾਣੀ ਆ। ਮੈਂ ਗਾਂਹ ਦਾ ਰੁਜ਼ਗਾਰ ਕੀ ਕਰੂੰਗਾ, ਮੈਂ ਕਿੱਥੋਂ ਜੀ ਪਾਲੂੰਗਾ? ਛੋਟੇ ਛੋਟੇ ਬੱਚੇ ਆ।
ਇਹ ਵੀ ਜ਼ਰੂਰ ਦੱਸਿਓ ਕਿ ਜ਼ਮੀਨ ਹੋਰ ਵੀ ਹੈਗੀ ਆ ਜਾਂ ਘਰ ਇੱਧਰ ਆ ਜਾਂ ਪੈਲੀ ਹੋਰ ਵੀ ਇੱਧਰ ਬੰਨੋਂ ਪਾਰ ਹੈਗੀ ਆ?
ਘਰ ਜ਼ਰੂਰ ਹੈਗਾ ਵਾ। ਹਾਂ। ਉਹ ਵੀ ਖਾਲਸਾ ਏਡ ਦੇ ਸਹਿਯੋਗ ਨਾਲ ਹੀ ਬਣਿਆ ਸੀ। ਅੱਛਾ। ਤੇ ਪੈਲੀ ਨਹੀਂ ਮੇਰੇ ਕੋਲ ਇੱਧਰ ਹੈਗੀ ਮਤਲਬ। ਅੱਛਾ। ਪੈਲੀ ਜਿਹੜੀ ਹੈਗੀ ਆ, ਉਹ ਇਹੀ ਥਾਂ 'ਚ ਹੀ ਆ।
ਹਾਂ। ਕਿੰਨੇ ਬੱਚੇ ਆ?
ਬੱਚੇ ਦੋ, ਇੱਕ ਗੁੜੀਆ ਵਾ, ਇੱਕ ਮੁੰਡਾ ਵਾ। ਉਹ ਵੀ ਅਜੇ ਛੋਟੇ ਛੋਟੇ ਹੀ ਆ।
ਜੇ ਜ਼ਮੀਨ ਰੁੜ੍ਹ ਗਈ ਆ ਤੇ ਫਿਰ ਕਿਵੇਂ ਗੁਜ਼ਾਰਾ? ਜਿਸ ਤਰ੍ਹਾਂ ਤੁਸੀਂ ਦੱਸਿਆ ਵੀ 2023 ਦੇ ਪਾਣੀ ਨੇ ਰੋੜ੍ਹਿਆ ਸੀ ਤੇ ਹੁਣ ਆ ਕੇ ਝੋਨਾ ਲਾਇਆ ਸੀ, ਕਣਕ ਫਿਰ ਕੋਈ ਫਸਲ ਬੀਜੀ ਨਹੀਂ ਉਦੋਂ ਦੀ, ਕਿਵੇਂ ਫਿਰ ਗੁਜ਼ਾਰਾ ਚੱਲਿਆ?
ਕਣਕ ਜਦੋਂ ਖਾਲਸਾ ਏਡ ਨੇ ਪੈਲੀ ਬਣਾਈ ਸੀ, ਕਣਕ ਬੀਜੀ, ਕਣਕ ਥੋੜ੍ਹੀ ਜਿਹੀ ਨਿਕਲ ਆਈ ਗੁਜ਼ਾਰੇ ਜੋਗੀ। ਕਣਕ ਹੀ ਨਿਕਲੀ, ਉਸ ਤੋਂ ਬਾਅਦ ਝੋਨਾ ਲਾਇਆ ਵੀ ਝੋਨੇ ਤੋਂ ਤਾਂਹ ਆ ਜਾਵਾਂਗੇ। ਤੇ ਝੋਨਾ ਵੀ ਐਤਕੀਂ ਗਿਆ, ਤੇ ਤਾਂਹ ਕਾਹਦੇ ਨਾਲ ਆਉਣਾ? ਗੁਜ਼ਾਰਾ ਨਹੀਂ ਕੋਈ ਵੀ ਹੈਗਾ।
ਫਿਰ ਮੈਂ ਜ਼ਰੂਰ ਗੱਲ ਕਰਨੀ ਚਾਹਵਾਂਗਾ, ਜਿਹੜੇ ਕਿਸਾਨ ਕਹਿੰਦੇ ਆ ਲਗਜ਼ਰੀ ਜ਼ਿੰਦਗੀ ਜੀਂਦੇ ਨੇ, ਬੁਲਟ ਰੱਖਦੇ ਨੇ, ਵੱਡੀਆਂ ਵੱਡੀਆਂ ਗੱਡੀਆਂ ਰੱਖਦੇ ਨੇ, ਉਹਨਾਂ ਲੋਕਾਂ ਨੂੰ ਇੱਕ ਵਾਰ ਜ਼ਰੂਰ ਕਹੀਏ ਵੀ ਇੱਥੇ ਆ ਕੇ ਹਾਲਾਤ ਤੇ ਵੇਖੋ ਵੀ ਕੀ ਹਾਲਾਤ ਬਣਦੇ ਨੇ।
ਮੈਂ ਇਹ ਗੱਲ ਆਹਨਾ ਵਾਂ ਵੀ ਇੱਥੋਂ ਆਣ ਕੇ ਮੇਰੀ ਪੈਲੀ ਵੇਖੀ ਜਾਵੇ, ਜੇ ਕੋਈ ਝੂਠੀ ਗੱਲ ਹੋਵੇ ਉਹਦਾ ਮੈਂ ਜ਼ਿੰਮੇਵਾਰ ਆਂ ਵੀ ਜੇ ਮੈਂ ਪੈਲੀ ਤੋਂ ਝੂਠ ਮਾਰਦਾ ਵਾਂ, ਮੇਰੀ ਪੈਲੀ 'ਚ ਟੋਇਆ ਨਹੀਂ ਹੈਗਾ। ਪਾਣੀ ਤੁਹਾਡੇ ਸਾਹਮਣੇ ਖਲੋਤਾ ਵਾ, ਜੋ ਮੰਗ ਕਰਦਾ ਮੈਂ ਸਹੀ ਕਰਨ ਡਿਆ।
ਮੈਂ ਜ਼ਰੂਰ ਪੁੱਛਣਾ ਚਾਹਵਾਂਗਾ, ਮਨ ਨੂੰ ਦੁੱਖ ਕਿੰਨਾ ਕੁ ਹੁੰਦਾ ਏ, ਕਿਉਂਕਿ ਕਹਿੰਦੇ ਹੁੰਦੇ ਨੇ ਪੰਜਾਬੀ ਦੇ ਸਕਦਾ ਏ ਪਰ ਕਿਸੇ ਕੋਲੋਂ ਮੰਗ ਨਹੀਂ ਸਕਦਾ, ਪਰ ਹਾਲਾਤ ਇਹੋ ਜਿਹੇ ਬਣ ਗਏ ਆ ਕਿ ਹੁਣ ਮੰਗਣਾ ਪੈ ਰਿਹਾ ਏ, ਤੇ ਕਿਹੋ ਜਿਹਾ ਮਨ 'ਚ ਦੁੱਖ ਹੁੰਦਾ, ਜ਼ਰੂਰ ਦੱਸਿਓ।
ਦੁੱਖ ਤਾਂ ਮਨ ਦੇ ਵਿੱਚ ਹੈਗਾ ਹੀ ਆ। ਅੱਜ ਹੁਣ ਜਿਵੇਂ ਅਸੀਂ ਝੋਲੀ ਅੱਡਦੇ ਆਂ, ਝੋਲੀ ਅੱਡਣ ਨੂੰ ਜੀ ਨਹੀਂ ਕਰਦਾ, ਪਰ ਜਦੋਂ ਕੋਲੇ ਨਹੀਂ ਕੁਛ, ਹਰੇਕ ਦਾਨੀ ਸੱਜਣ ਨੂੰ ਆਹਨੇ ਆਂ ਵੀ ਸਾਡੀ ਮਦਦ ਕੀਤੀ ਜਾਵੇ। ਉਹ ਰੋ ਕੇ ਵੀ ਦੱਸ ਸਕਦੇ ਆਂ, ਪਰ ਅਸੀਂ ਆਪਦੇ ਮਨ ਭਰੇ ਹੋਏ ਆ। ਜੇ ਕੋਈ ਰੋਣ ਆਉਂਦਾ ਵਾ, ਜਦੋਂ ਕੋਲ ਹੀ ਨਹੀਂ ਕੁਛ ਰਹਿ ਗਿਆ ਤੇ ਕੀ ਕਰਾਂਗੇ ਅਸੀਂ?
ਰੋਣ ਆਉਂਦਾ। ਤਾਂ ਲਾਲਜੀਤ ਭੁੱਲਰ ਵੀ ਕੈਬਨਿਟ ਮੰਤਰੀ ਇੱਥੇ ਬਹੁਤ ਆਏ ਬੰਨ੍ਹ ਤੇ, ਹੋਰ ਵੀ NRI ਵੀਰ ਆਏ, ਕਿਸੇ ਨੇ ਮਦਦ ਕੀਤੀ, ਕੋਈ ਰਾਸ਼ਨ ਦਿੱਤਾ, ਕੋਈ ਬਾਂਹ ਫੜੀ?
ਰਾਸ਼ਨ ਤਾਂ ਐਵੇਂ ਹੀ ਆ, ਜੇ ਉੱਥੇ ਖਲੋਤੇ ਆ, ਜੇ ਕੋਈ ਟਰਾਲੀ ਆ ਗਈ ਆ, ਜੇ ਕਿਸੇ ਨੇ ਦੇ ਤਾ ਵਾ, ਲੈ ਲਿਆ ਵਾ, ਕਿਸੇ ਟਰਾਲੀ ਦੇ ਮਗਰ ਭੱਜ ਕੇ ਨਹੀਂ ਲਿਆ। ਜੇ ਕੋਈ ਸਾਡੇ ਰੰਪ ਤੇ ਟਰਾਲੀ ਆਉਂਦੀ ਆ, ਜੇ ਅਸੀਂ ਉੱਥੇ ਹੈਗੇ ਆ, ਉਦੋਂ ਲਿਆ, ਜੇ ਕੋਈ ਲਿਆ ਵੀ ਹੋਊਗਾ, ਦੋ ਚਾਰ ਵਾਰਾਂ ਲਿਆ ਹੋਊਗਾ, ਉਸ ਗੱਲ ਦਾ ਅਸੀਂ ਝੂਠ ਨਹੀਂ ਮਾਰਦੇ।
ਡੰਗਰ ਡੁੰਗਰ ਹੈਗੇ, ਕੋਈ ਦੁੱਧ ਦਾ ਗੁਜ਼ਾਰਾ ਚੱਲਦਾ ਹੈ ਕਿ ਫਿਰ ਕਿਵੇਂ ਚੱਲਦਾ ਗੁਜ਼ਾਰਾ?
ਹਾਲ ਦੀ ਘੜੀ ਡੰਗਰ ਹੈਗੇ ਆ ਮੇਰੇ ਕੋਲੇ, ਪਰ ਡੰਗਰ ਤੋਕੜ ਆ। ਹਾਂ।
ਤੇ ਜਿੰਨਾ ਕੁ ਘਰ ਦਾ ਜੇ ਗੁਜ਼ਾਰਾ ਚੱਲਣ ਡਿਆ ਵਾ ਵੀ ਡੰਗਰਾਂ ਦਾ, ਤੇ ਮੈਂ ਤੇ ਅਗਾਂਹ ਬੇਨਤੀ ਕਰਨ ਡਿਆ, ਜਿਹੜੇ ਵੀਰ ਦਾਨੀ ਸੱਜਣ ਆ, ਮੈਨੂੰ ਕੋਈ ਡੰਗਰਾਂ ਦਾ ਵੀ ਹੱਲ ਕਰ ਦੇਣ, ਕਿਉਂ ਮੈਂ ਸਿਆਲ ਆਪਦਾ ਨਿਕਾਲੂੰਗਾ। ਜਦੋਂ ਪਾਣੀ ਸੁੱਕੂਗਾ ਪੈਲੀ ਤਾਂ ਉਦੋਂ ਹੀ ਬੰਨ੍ਹਣੀ ਆ। ਪਾਣੀ ਦੇ ਵਿੱਚ ਹੁਣ ਕੀ ਸੁੱਟਣਗੇ, ਕੀ ਬਣਾਉਣਗੇ ਪਾਣੀ ਦੇ ਵਿੱਚ?
ਹੁਣ ਜਿਸ ਤਰ੍ਹਾਂ ਕਹਿ ਤਾ ਸਰਕਾਰ ਨੇ ਤਾਂ ਕਹਿ ਤਾ ਵੀ ਜਿਸ ਦਾ ਇਹ ਖੇਤ ਦੀ ਉਸ ਦੀ ਰੇਤ। ਹੁਣ ਇੱਥੇ ਪਾਣੀ ਮੇਰੇ ਹਿਸਾਬ ਨਾਲ 10 ਫੁੱਟ ਆ ਤੇ ਇੱਥੇ ਕੀ ਕਰਾਂਗੇ?
ਇੱਥੇ 10 ਫੁੱਟ ਪਾਣੀ ਆ ਹੁਣ। ਜੇ ਮੰਨ ਕੇ ਚੱਲੋ ਉਧਰੋਂ ਕੋਈ ਰੇਤਾ ਇੱਧਰ ਆਉਂਦੀ ਆ, ਉਹ ਵੀ ਕੋਈ ਦਾਨੀ ਸੱਜਣ ਆਊਗਾ ਤੇ ਉਹੀ ਸਿੱਟੂਗਾ। ਹਾਂ। ਨਾ ਤੇ ਮੇਰਾ ਤਾਏ ਦਾ ਪੁੱਤ ਆ, ਇਹਦੀ ਹੁਣ 10 ਕਿੱਲੇ ਉਧਰ ਖਰਾਬ ਹੋ ਗਈ ਆ ਤੇ ਇਹ ਆਪਦੇ ਕੋਲੋਂ ਖਰਚਾ ਲਾ ਕੇ ਮੇਰਾ ਕਿੱਥੋਂ ਥਾਂ ਪੂਰ ਦੂਗਾ?
ਹਾਂ।
ਇਹ ਤਾਂ ਹੁਣ ਦਾਨੀ ਸੱਜਣ ਈ ਆ, ਜੇ ਆਉਣਗੇ ਤੇ ਇੱਥੇ ਮਦਦ ਕਰਨਗੇ, ਥਾਂ ਇਹ ਪੂਰਿਆ ਜਾਊ ਤੇ ਫੇਰ ਹੀ ਆ। ਉਹ ਵੀ ਪਾਣੀ ਸੁੱਕੇ ਤੋਂ ਅੱਜ ਨਹੀਂ ਗਾ।
ਭਾਜੀ, ਮੈਂ ਜ਼ਰੂਰ ਸਵਾਲ ਕਰੂੰਗਾ, ਕਿਉਂਕਿ ਕਈ ਵੀਰ ਆ, NRI ਵੀਰ, ਜਿਸ ਤਰ੍ਹਾਂ ਪੰਜਾਬੀ ਗਾਇਕ ਬਹੁਤ ਮੈਦਾਨ 'ਚ ਆਏ, ਉਹਨਾਂ ਨੇ ਕਿਹਾ ਏ ਜਿਸ ਨੂੰ ਲੋੜ ਆ ਉਹਨਾਂ ਨੂੰ ਡੰਗਰ ਦਿੱਤੇ ਜਾਣਗੇ, ਜਿਨ੍ਹਾਂ ਨੂੰ ਟਰੈਕਟਰ ਦੀ ਲੋੜ ਆ, ਡੀਜ਼ਲ ਦੀ ਲੋੜ ਆ, ਕੀ ਉਹਨਾਂ ਨੂੰ ਅਪੀਲ ਕਰਨੀ ਚਾਹੁੰਦੇ, ਕਿਹੋ ਜਿਹੀ ਮਦਦ ਜਿਹੜੀ ਚਾਹੀਦੀ ਆ?
ਅਸੀਂ ਤਾਂ ਅਪੀਲ ਕਰਦੇ ਆਂ ਵੀ ਜਿਵੇਂ ਹੋ ਗਿਆ, ਉਧਰ ਰਾਵੀ ਦਰਿਆ ਵਾਲੇ ਵੀ ਗਏ ਆ, ਇੱਧਰ ਹੁਣ ਫਿਰੋਜ਼ਪੁਰ ਦੀ ਖਬਰ ਆਉਂਦੀ, ਇੱਧਰ ਵੀ ਗਈ ਤਾਂ ਸਾਡੇ ਵੀ ਆਉਣ, ਸਾਡੀ ਮਦਦ ਕਰਨ। ਜਿਵੇਂ ਹੁਣ ਮੇਰੀ ਪੈਲੀ ਆ, ਮੇਰੀ ਪੈਲੀ ਦੇ ਵਿੱਚ ਹੋਣਾ ਹੀ ਨਹੀਂ ਕੱਖ ਵੀ। ਮੈਨੂੰ ਕੋਈ ਕਮ ਸੋ ਕਮ ਜ਼ਿਆਦਾ ਨਹੀਂ ਕਿ ਦਾਨੀ ਸੱਜਣ ਡੰਗਰਾਂ ਦੀ ਮਦਦ ਕਰ ਜਾਣ। ਜਦੋਂ ਪਾਣੀ ਸੁੱਕੂਗਾ, ਉਦੋਂ ਸਾਡੇ ਕੋਲੇ ਰੇਤਾ ਹੈਗੀ ਆ, ਰੇਤਾ ਸਾਡੀ ਖਿੱਚ ਕੇ ਇਹਦੇ 'ਚ ਕਰ ਦੇਣ। ਅਗਲੀ ਪੈਲੀ ਵਾਹੀ ਯੋਗ ਹੋ ਜਾਵੇ, ਇਹ ਵੀ ਹੋ ਜਾਵੇ। ਅਸੀਂ ਤਾਂ ਅਪੀਲ ਤੇ ਇਹੋ ਹੀ ਕਰਦੇ ਆਂ ਵੀ ਹਾਲ ਦੀ ਘੜੀ ਤੋਂ ਹੁਣ ਜਿਹੜੀ ਮਦਦ ਕਰਨੀ ਉਹ ਸਾਡੀ ਕਰਨ। ਮੈਂ ਤੇ ਇਹ ਝੋਲੀ ਅੱਡਦਾ ਅਗਲੇ ਦੇ ਗਾੜੀ।
ਮੈਂ ਭਾਜੀ ਇਹ ਚਾਹਵਾਂਗਾ ਕਿ ਆਪਣਾ ਐਡਰੈਸ ਵੀ ਪੂਰਾ ਦੱਸ ਦਿਓ, ਕਿੱਥੇ ਤੁਹਾਨੂੰ ਮਿਲ ਸਕਦੇ ਆ, ਆਪਣਾ ਮੋਬਾਈਲ ਨੰਬਰ ਵੀ ਸਾਂਝਾ ਕਰ ਦਿਓ, ਆਪਣਾ ਨਾਮ ਵੀ ਇੱਕ ਵਾਰ ਫੇਰ ਦੱਸ ਦਿਓ।
ਅਵਤਾਰ ਸਿੰਘ, ਬਸਤੀ ਲਾਲ ਸਿੰਘ ਵਾਲੀ, ਜਿੱਥੋਂ ਖਾਸ ਕਰਕੇ 23 ਦੇ ਵਿੱਚ ਬੰਨ੍ਹ ਟੁੱਟਾ ਸੀ।
ਘੜੁੰਮ ਵਾਲਾ।
ਹਾਂ, ਘੜੁੰਮ ਦੇ ਲਾਗੇ ਬਸਤੀ ਲਾਲ ਸਿੰਘ ਵਾਲੀ ਆ। 23 ਚੋਂ ਬੰਨ੍ਹ ਮੇਰੀ ਪੈਲੀ 'ਚ ਟੁੱਟਾ ਸੀ। ਨੰਬਰ ਮੇਰਾ 9463417730। 9463417730। ਤੇ ਬਾਕੀ ਇਹਦੀ ਤਾਏ ਦੇ ਪੁੱਤ ਦੀ ਵੀ ਗੱਲ ਸੁਣ ਲਓ।
ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਜ਼ਮੀਨ ਸੀ ਜਿਹੜੀ ਤੇ ਕੀ ਕੀ ਉਹਦੇ ਵਿੱਚ ਬੋਰ ਸੀ ਜਾਂ ਟਰਾਂਸਫਾਰਮ ਸੀ?
ਨਾ ਤਾਂ ਕੋਈ ਬੋਰ ਰਿਹਾ ਤੇ ਨਾ ਕੋਈ ਰਿਹਾ ਟਰਾਂਸਫਾਰਮ। ਅਸੀਂ ਤੇ ਇਹੋ ਬੇਨਤੀ ਕਰਦੇ ਆਂ ਵੀ ਜਿਹੜਾ ਕੋਈ ਸੱਜਣ ਦਾਨੀ ਆਵੇ, ਉਹ ਸਾਡੀ ਮਦਦ ਕਰਨ। ਸਾਨੂੰ ਜੇ ਕੋਈ ਪੈਲੀਆਂ ਬਣਾ ਕੇ ਦੇ ਸਕਦਾ, ਉਹ ਪੈਲੀਆਂ ਬਣਾ ਕੇ ਦੇਵੇ। ਜਿਹੋ ਜਿਹੀ ਵੀ ਕੋਈ ਮਦਦ ਕਰ ਸਕਦਾ, ਉਹੋ ਜਿਹੀ ਸਾਡੀ ਮਦਦ ਕਰੇ। ਇਸ ਵੇਲੇ ਲੋੜ ਵਾ ਹੁਣ, ਬਹੁਤ ਜ਼ਿਆਦੀ ਲੋੜ ਆ ਇੱਥੇ। ਮੌਕੇ ਦੇ ਤੇ ਆਣ ਕੇ ਵੇਖਿਆ ਜਾਵੇ, ਗਰਾਊਂਡ ਲੈਵਲ ਤੇ ਆਣ ਕੇ ਵੇਖ ਕੇ ਮਦਦ ਕਰਨ। ਇੱਕ ਹੁੰਦੀ ਗੱਲ ਉਸ ਤਰ੍ਹਾਂ ਹਵਾ ਦੇ ਵਿੱਚ ਹੀ ਕਰ ਦੇਣੀ, ਉਹ ਨਹੀਂ ਗੱਲ, ਵੇਖ ਕੇ ਆਣ ਕੇ ਟਾਈਮ ਦੇ ਉੱਤੇ ਵੀ ਕੀ ਲੋੜ ਹੁਣ ਇੱਥੇ, ਕੀ ਮਜਬੂਰੀ ਆ। ਬਹੁਤ ਜ਼ਿਆਦਾ ਔਖਾ ਕੰਮ ਆ। ਆਹ ਦੀਂਹਦਾ ਹੀ ਆ ਚਾਰ ਚੁਫੇਰੇ ਹੁਣ ਕਿਹੋ ਜਿਹਾ ਮੰਜ਼ਰ ਬਣਿਆ ਪਿਆ ਵਾ, ਪਰ ਬੋਲ ਕੇ ਦੱਸਿਆ ਨਹੀਂ ਜਾਂਦਾ।
ਮਨ ਭਰ ਗਿਆ ਏ। ਤੇ ਮੈਂ ਵੀਰ ਜੀ ਇੱਕ ਜ਼ਰੂਰ ਸਵਾਲ ਕਰਨਾ ਚਾਹਵਾਂਗਾ, ਜਿਹੜੇ ਲੋਕ ਕਹਿ ਦਿੰਦੇ ਨੇ ਵੀ ਇਹ ਦਰਿਆ 'ਚ ਫਸਲਾਂ ਬੀਜਦੇ ਕਿਉਂ ਆ, ਉਹਨਾਂ ਨੂੰ ਜ਼ਰੂਰ ਦੱਸਿਆ ਜਾਵੇ ਕਿ ਇਹ ਪੈਲੀ ਦਰਿਆ 'ਚ ਆ ਜਾਂ ਤੁਹਾਡੀ ਨੰਬਰੀ ਆਪਦੀ ਆ?
ਜੱਦੀ ਮਾਲਕੀ ਆ ਜੀ ਦਰਿਆ ਦੀ। ਸਾਨੂੰ ਪੈਲੀ ਕੱਢ ਕੇ ਵਿਖਾਵੇ ਕੋਈ ਆਵੇ ਇੱਥੇ। ਜੇ ਆਹ ਬੰਨ੍ਹ ਬੱਝਾ ਵਾ, ਇਹ ਵੀ ਮਾਲਕੀ ਸਾਨੂੰ ਕੁਛ ਦਿੱਤਾ ਕਿਸੇ ਨੇ? ਇਹ ਜੱਦੀ ਮਾਲਕੀਆਂ ਦਰਿਆ ਤੱਕ ਆ। ਵੀ ਇਹ ਪੈਲੀ ਉਹ ਨਹੀਂ ਕਿ ਵੀ ਇਹ ਦਰਿਆ ਏਰੀਏ ਦੀ ਨਹੀਂ ਗੀ। ਇਹ ਸਾਰੀ ਜੱਦੀ ਮਾਲਕੀ ਆ। ਕੋਈ ਵੇਖੇ, ਰਜਿਸਟਰੀਆਂ ਸਾਡੀਆਂ ਵੇਖੇ ਤੇ ਸਹੀ, ਐਵੇਂ ਤੇ ਘਰੇ ਬੈਠੇ ਹਰ ਕੋਈ ਆਖ ਦਿੰਦਾ ਵਾ ਵੀ ਇਹ ਦਰਿਆ ਦੀ ਵਾਹੀ ਬੈਠੇ ਆ, ਪਰ ਅਸੀਂ ਮਾਲਕ ਆ। ਇੱਕ ਸਿਰਫ ਧੁੱਸੀ ਬੰਨ੍ਹ ਬੰਨ੍ਹ ਕੇ ਇੱਥੇ, ਪਤਾ ਨਹੀਂ ਇਹ 47 ਦਾ ਬੱਝਾ ਤੇ ਕਦੋਂ ਦਾ ਬੱਝਾ ਵਾ, ਇਹ ਤਾਂ ਹੀ ਦਰਿਆ ਏਰੀਆ ਬਣ ਗਿਆ। ਅਸੀਂ ਤੇ ਇਹ ਵੀ ਗੱਲ ਆਹਨੇ ਆਂ ਵੀ ਜਿਹੜਾ ਦਰਿਆ ਵਾ, ਦਰਿਆ ਨਹਿਰੀਕਰਨ ਕਰ ਦੇਣ ਹਾਂ ਤੇ ਲੋਕੀ ਨਾ ਮਰਨ।
ਹਰ ਸਾਲ ਜਿਹੜੇ
ਸਾਡੇ ਵੀ ਕਾਲਜੇ ਨਾ ਫੂਕੇ ਜਾਣ, ਹੁਣ ਅਸੀਂ ਦੁੱਖ ਦੇ ਵਿੱਚ ਹੀ ਖੜੇ ਆਂ, ਜਦੋਂ ਸਾਡੇ ਕੋਲੇ ਨਹੀਂ ਕੁਛ ਵੀ ਹੈਗਾ। ਤੇ ਸਾਨੂੰ ਤਾਂ ਪਾਣੀ ਨਾਲ ਜਾਣ ਕੇ ਮਾਰਿਆ ਗਿਆ ਵਾ। ਹੁਣ ਅਸੀਂ ਕਰੀਏ ਕੀ, ਕਿੱਧਰ ਜਾਈਏ? ਮਾਲਕੀ, ਹੁਣ ਮਾਲਕੀ ਜ਼ਮੀਨਾਂ ਥੋੜ੍ਹਾ ਛੱਡ ਦੇਣੀਆਂ।
ਤਾਂ ਤੁਸੀਂ ਵਾਕਈ ਤਬਾਹੀ ਦਾ ਮੰਜ਼ਰ ਸੁਣਿਆ ਏ ਕਿਸਾਨਾਂ ਤੋਂ, ਵਿਚਾਰਿਆਂ ਗਰੀਬਾਂ ਤੋਂ। ਬਿਲਕੁਲ ਹੁਣ ਤੇ ਮੰਗਣ ਨੂੰ ਤਿਆਰ ਹੋ ਗਏ ਨੇ ਤੇ NRI ਵੀਰਾਂ ਨੂੰ ਅਪੀਲ ਕਰ ਰਹੇ ਨੇ ਕਿ ਇੱਥੇ ਆ ਕੇ ਸਾਡੀ ਬਾਂਹ ਫੜੋ, ਇੱਕ ਵਾਰੀ ਹਾਲਾਤ ਤੇ ਵੇਖੋ। ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਫੇਰ ਤਸਵੀਰ ਜਿਹੜੀ ਵਿਖਾਈ ਜਾਵੇ। ਨਾ ਹੀ ਤੇ ਕੋਈ ਫਸਲ ਦੀਂਹਦੀ ਆ, ਨਾ ਹੀ ਕੋਈ ਟਰਾਂਸਫਾਰਮਰ, ਨਾ ਹੀ ਕੋਈ ਖੰਭਾ ਤੇ ਨਾ ਹੀ ਕੋਈ ਬੰਬੀ ਦਾ ਬੋਰ ਦਿਸ ਰਿਹਾ ਇੱਥੇ। ਤੇ ਕਿਸਾਨ 1.5 ਕਿੱਲਾ ਜਿਹਦੀ ਜ਼ਮੀਨ ਆ ਤੇ ਕਿਵੇਂ ਘਰ ਦਾ ਗੁਜ਼ਾਰਾ ਚੱਲੇਗਾ ਤੇ ਕਿਵੇਂ ਆਪਣੇ ਬੱਚੇ ਪਾਲੇਗਾ, ਤੁਸੀਂ ਸੋਚ ਸਕਦੇ ਜੇ। ਅਸੀਂ NRI ਵੀਰਾਂ ਨੂੰ ਅਪੀਲ ਕਰਾਂਗੇ, ਤੁਸੀਂ ਰਾਵੀ ਦਰਿਆ ਤੇ ਜਾਂਦੇ ਹੋ, ਪੰਜਾਬੀ ਗਾਇਕ ਸਾਡੇ ਵੀਰ ਆ ਰਹੇ ਨੇ ਚੋਣ ਮੈਦਾਨ ਦੇ ਵਿੱਚ, ਜਿਹੜੇ ਬੜੇ ਬਾਹਾਂ ਫੜ ਰਹੇ ਨੇ ਗਰੀਬਾਂ ਦੀਆਂ, ਜਿਹੜੇ ਹੜ੍ਹ ਪੀੜਤ ਨੇ, ਤਾਂ ਮੈਂ ਉਹਨਾਂ ਨੂੰ ਅਪੀਲ ਜ਼ਰੂਰ ਕਰਨੀ ਚਾਹਾਂਗਾ ਕਿ ਇੱਥੇ ਵੀ ਬੰਨ੍ਹ ਤੇ ਆਓ, ਇੱਕ ਵਾਰੀ ਹਾਲਾਤ ਤੇ ਵੇਖੋ। ਜਿਹੜੇ ਛੋਟੇ ਕਿਸਾਨ ਆ, ਉਹਨਾਂ ਦੀ ਬਾਂਹ ਤੁਸੀਂ ਨਹੀਂ ਫੜੋਗੇ ਤਾਂ ਕੌਣ ਫੜੂਗਾ? ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।